Good morning yoga group. ਅੱਜ ਬਹੁਤ ਅੱਛਾ ਲੱਗ ਰਿਹਾ। ਸਵੇਰੇ ਸਵੇਰੇ ਮੈਂ ਜਦੋਂ ਪਾਰਕ ਵਿੱਚ ਆਇਆ, ਸਵੇਰੇ ਪੰਜ ਸਾਢੇ ਪੰਜ ਵਜੇ ਇੱਥੇ ਰਨਿੰਗ ਦੀ ਪ੍ਰੈਕਟਿਸ ਕਰ ਰਹੇ ਸੀ ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਹੁਣ ਆਉਣ ਤੋਂ ਬਾਅਦ ਯੋਗਾ ਵੀ ਹੁਣ ਹੋ ਰਹੀ ਹੈ ਇਹਨਾਂ ਦੀ, ਤੇ ਇਹਨਾਂ ਨੇ ਜਿਹੜਾ ਸੰਡੇ ਨੂੰ ਸੋਲਾਂ ਨਵੰਬਰ ਨੂੰ ਚਿਲਡਰਨ ਪਾਰਕ ਤੋਂ ਸ਼ੁਰੂ ਹੋਣ ਜਾ ਰਹੀ ਬਾਰ੍ਹਵੀਂ ਹਾਫ ਮੈਰਾਥਨ ਵਿੱਚ ਇਹਨਾਂ ਨੇ ਭਾਗ ਲੈਣਾ। ਸੋ ਆਪ ਜੀ ਇੱਕ ਦੂਜੇ ਦਾ ਤਾੜੀਆਂ ਨਾਲ ਸਵਾਗਤ ਕਰ ਸਕਦੇ ਹੋ ਜੀ। ਇਹ ਇਤਿਹਾਸਕ ਮੈਰਾਥਨ ਹੈਗੀ, ਤੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਪਟਿਆਲਵੀਆਂ ਨੂੰ। ਬਾਰਾਦਰੀ ਗਾਰਡਨ ਵਿੱਚ ਇੱਥੇ ਯੋਗਾ ਗਰੁੱਪ ਦੇ ਸਾਡੇ ਪ੍ਰਮੁੱਖ ਸਾਡੇ ਜਸਵੰਤ ਸਿੰਘ ਕੋਹਲੀ, ਮੈਮ ਰਣਜੀਤ ਜੀ, ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਰਣਜੀਤ ਮੈਮ, ਇਹ ਜਿਹੜੀ ਤੁਸੀਂ ਹਾਫ ਮੈਰਾਥਨ ਵਿੱਚ ਭਾਗ ਲੈਣ ਜਾ ਰਹੇ ਹੋ, ਇਹ ਜਿਹੜੀ ਚਿਲਡਰਨ ਪਾਰਕ ਤੋਂ ਸ਼ੁਰੂ ਹੋਣ ਜਾ ਰਹੀ ਹੈ, ਇਹ ਉਹਦੇ ਵਿੱਚ ਤੁਹਾਡੇ ਕਿੰਨੇ ਕੁ ਜਿਹੜੇ ਮੈਂਬਰ ਸਾਹਿਬਾਨ ਨੇ ਜੀ?
ਸਾਡੇ ਤੇਰਾਂ ਮੈਂਬਰ ਨੇ ਸਰ ਯੋਗਾ ਗਰੁੱਪ ਦੇ ਵਿੱਚ। ਅਸੀਂ ਸੰਡੇ ਨੂੰ ਸੋਲਾਂ ਤਰੀਕ ਆਪਣਾ ਮੈਰਾਥਨ 'ਚ ਭਾਗ ਲਾਂਗੇ ਵੱਧ ਚੜ੍ਹ ਕੇ, ਔਰ ਉਹਦੇ 'ਚ ਰਨਿੰਗ ਵੀ ਕਰਾਂਗੇ, ਡਾਂਸ ਵੀ ਕਰਾਂਗੇ ਔਰ ਆਪਣਾ ਪਾਰਟਿਸਿਪੇਟ ਕਰਾਂਗੇ ਸਾਰੇ ਮਿਲ ਕੇ।
ਇਹ ਤੁਹਾਡੀ ਪ੍ਰੈਕਟਿਸ ਲਗਾਤਾਰ ਚੱਲ ਰਹੀ ਹੈ ਜੀ ਰਨਿੰਗ ਦੀ?
ਹਾਂਜੀ, ਪ੍ਰੈਕਟਿਸ ਲਗਾਤਾਰ ਸਵੇਰੇ, ਹਾਂਜੀ, ਪੰਜ ਵਜੇ ਤੋਂ ਸੱਤ, ਸਾਢੇ ਸੱਤ ਵਜੇ ਤੱਕ।
ਇਸ ਏਜ ਉਮਰ ਵਿੱਚ ਵੀ ਦੇਖੋ ਬਹੁਤ ਵੱਡੀ ਮਿਸਾਲ ਹੁੰਦੀ ਹੈ। ਜਦੋਂ ਸਰਦੀਆਂ ਹੀ ਜਦੋਂ ਸ਼ੁਰੂ ਹੋ ਜਾਂਦੀ ਹੈ ਕੋਹਲੀ ਸਾਹਿਬ, ਲੋਕ ਘਰਾਂ ਵਿੱਚ ਸਿਮਟ ਜਾਂਦੇ ਨੇ, ਰਜਾਈਆਂ ਵਿੱਚ ਬੈਠ ਜਾਂਦੇ ਨੇ ਜੀ, ਇਹ ਚਾਵਾਂ ਕੌਫੀਆਂ ਦਾ ਆਨੰਦ ਲੈਣ ਲੱਗ ਜਾਂਦੇ। ਉਸ ਦੇ ਬਾਵਜੂਦ ਵੀ ਤੁਸੀਂ ਦੇਖ ਲਓ, ਇਹ ਸਵੇਰੇ ਯੋਗਾ ਗਰੁੱਪ ਲਗਾਤਾਰ ਇਹ ਪਿਛਲੇ ਕਈ ਸਾਲਾਂ ਤੋਂ ਇੱਥੇ ਬਾਰਾਦਰੀ ਗਾਰਡਨ ਵਿੱਚ ਯੋਗ ਕਰ ਯੋਗਾ ਕਰ ਰਹੇ ਨੇ, ਲੋਕਾਂ ਨੂੰ ਕਰਵਾ ਵੀ ਰਹੇ ਨੇ, ਪੂਰੇ ਫਿੱਟ ਤੇ ਤੰਦਰੁਸਤ ਨੇ। ਤੇ ਜਿਹੜੀ ਇਸ ਲੋਕਾਂ ਨੂੰ ਵੀ ਤੁਸੀਂ ਨਾਲ ਜੋੜਨਾ ਚਾਹੋਗੇ ਜੀ? ਬਹੁਤ ਲੋਕ ਜਿਹੜੇ ਇਹ ਸਰਦੀਆਂ ਕਰਕੇ ਘਰਾਂ ਚੋਂ ਬਾਹਰ ਨਹੀਂ ਨਿਕਲ ਰਹੇ ਜੀ।
ਹਾਂਜੀ ਹਾਂਜੀ, ਜ਼ਰੂਰ ਜੀ, ਸਾਰੇ ਉੱਠ ਕੇ ਆਓ। ਜੋ ਸਰਦੀਆਂ ਚ ਆਣੇ ਦਾ ਮਜ਼ਾ ਹੈ ਨਾ ਵੀ ਆਪਣਾ ਇੱਕ ਅਲੱਗ ਹੀ ਹੈ। ਸਵੇਰੇ ਮੋਰਨਿੰਗ ਨੂੰ ਆਪਣੇ ਲਈ ਟਾਈਮ ਕੱਢੋ।
ਇਹ ਲੋਕ ਸੋਚਦੇ ਆ ਸਰਦੀਆਂ ਵਿੱਚ ਫਿਟਨੈਸ ਦੀ ਕੀ ਜ਼ਰੂਰਤ ਹੈ ਜੀ?
ਨਹੀਂ ਨਹੀਂ, ਐਸਾ ਕੁਝ ਨਹੀਂ ਹੈ।
ਵੀ ਆਪਣੇ ਸਰੀਰ ਨੂੰ ਫਿੱਟ ਰੱਖਣ ਵਾਸਤੇ ਆਪਾਂ ਨੂੰ ਰੋਜ਼ ਰੋਜ਼ ਯੋਗਾ ਕਰਨੀ ਚਾਹੀਦੀ ਹੈ, ਰਨਿੰਗ, ਭੰਗੜਾ, ਇਹ ਜਿਸ ਤਰੀਕੇ ਦੀ ਵੀ ਸਰੀਰਕ ਐਕਟੀਵਿਟੀ ਹੋਵੇ ਉਹ ਤੁਸੀਂ ਕਰਨੀ ਚਾਹੀਦੀ ਹੈ।
ਸਰਦੀਆਂ 'ਚ ਸਗੋਂ ਬਹੁਤ ਜ਼ਰੂਰਤ ਹੈ। ਹਾਂ, ਸਰਦੀ 'ਚ ਬਹੁਤ ਜ਼ਰੂਰਤ ਹੈ।
ਦੇਖੋ ਤੁਸੀਂ ਦੇਖ ਹੀ ਰਹੇ ਹੋ। ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਜੀ। ਮੈਂ ਵੀ ਉੱਥੇ ਕਵਰੇਜ ਕਰਨ ਲਈ ਪਹੁੰਚ ਰਿਹਾ। ਜਿਹੜੇ ਲੋਕ ਇਹ ਹੁਣੀ ਸ਼ਰਮਾ ਜੀ ਨਾਲ, ਵਿਨੋਦ ਵਿਨੋਦ ਕੁਮਾਰ ਸ਼ਰਮਾ ਜਨਹਿਤ ਸਮਿਤੀ ਦੇ ਇਹ ਜਨਰਲ ਸਕੱਤਰ, ਉਹਨਾਂ ਨਾਲ ਮੇਰੀ ਗੱਲ ਹੋਈ, ਕਹਿੰਦੇ ਜਿਹੜੇ ਲੋਕ ਰਨਿੰਗ ਨਹੀਂ ਕਰ ਸਕਦੇ ਕਿਸੇ ਕਾਰਨ ਤੋਂ, ਅਸਵਸਥ ਨੇ, ਬਜ਼ੁਰਗ ਨੇ, ਉਹ ਦੇਖਣ ਵਾਸਤੇ ਵੀ ਆ ਸਕਦੇ ਨੇ। ਉਹਨਾਂ ਵਾਸਤੇ ਬ੍ਰੇਕਫਾਸਟ ਦਾ ਇੰਤਜ਼ਾਮ ਇੱਥੇ ਕੀਤਾ ਹੋਇਆ ਹੈ। ਸੋ ਆਪ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ। ਦੇਸ਼ ਵਿਦੇਸ਼ ਵਿੱਚ ਬੈਠੇ ਹੋਏ ਸਾਰੇ ਲੋਕ Shankar Chauhan YouTube ਨੂੰ ਸਬਸਕ੍ਰਾਈਬ ਵੀ ਕਰੋ ਤੇ ਨਾਲੇ ਇਸ ਮੈਸੇਜ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
Thank you sir.